ਨਾਮ ਹੈ ਬੰਦੇ ਦੀ ਬੰਦਗੀ।
ਮੈਂ ਕਿੱਥੇ? ਉਹਨਾਂ ਨੂੰ ਨਾ ਮਾਰੋ, ਉਹਨਾਂ ਨੂੰ ਨਾ ਮਾਰੋ, ਉਹਨਾਂ ਨੂੰ ਨਾ ਮਾਰੋ।
ਕੌਣ? ਕਿੱਥੇ? ਕੌਣ ਕਿਹਨੂੰ ਮਾਰ ਰਿਹਾ ਏ? ਤੁਸੀਂ ਠੀਕ ਵੀ ਹੋ?
ਭਾਗਵਾਨੇ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਛੋਟੇ ਲਾਲ ਠੰਡੇ ਬੁਰਜ ਭੁੱਖ ਨਾਲ ਤੜਫ ਰਹੇ ਨੇ। ਉਹ ਜਲਾਦ ਉਹਨਾਂ ਨੂੰ ਮਾਰ ਰਿਹਾ ਏ।
ਪਰ ਆਪਾਂ ਕਰ ਵੀ ਕੀ ਸਕਦੇ ਹਾਂ? ਉਹ ਜੱਲਾਦ ਨੇ, ਵਜ਼ੀਰ ਖਾਂ ਬਹੁਤ ਵੱਡਾ ਜੱਲਾਦ ਏ।
ਬਸ ਹੁਣ ਮੈਥੋਂ ਉਹਨਾਂ ਦੀ ਤੜਪ ਨਹੀਂ ਵੇਖੀ ਜਾਂਦੀ, ਨਹੀਂ ਵੇਖੀ ਜਾਂਦੀ।
ਪਰ ਜੇ ਆਪਾਂ ਉਹਨਾਂ ਨੂੰ ਕੁਝ ਖਾਣ ਲਈ ਦਵਾਂਗੇ, ਉਹ ਤੁਹਾਨੂੰ ਮਾਰ ਦੇਣਗੇ, ਆਪਣਾ ਬੱਚਾ ਰੁਲ ਜਾਵੇਗਾ।
ਭਾਗਵਾਨੇ, ਤੂੰ ਸੋਚ, ਜੇ ਉਹਨਾਂ ਛੋਟੇ ਛੋਟੇ ਬੱਚਿਆਂ ਦੀ ਜਗ੍ਹਾ ਆਪਣਾ ਬੱਚਾ ਹੁੰਦਾ ਫੇਰ?
ਨਹੀਂ ਜੀ ਨਹੀਂ, ਤੁਸੀਂ ਇੰਜ ਨਾ ਬੋਲੋ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਤੁਹਾਡੇ ਛੋਟੇ ਛੋਟੇ ਲਾਲ ਠੰਡੇ ਬੁਰਜ ਵਿੱਚ ਭੁੱਖ ਨਾਲ ਤੜਪ ਰਹੇ ਨੇ। ਇਹਨਾਂ ਦਿਨਾਂ ਵਿੱਚ ਤਾਂ ਘਰਾਂ ਵਿੱਚ ਵੀ ਠੰਡ ਲੱਗਦੀ ਏ। ਧੰਨ ਨੇ ਉਹ ਛੋਟੇ ਛੋਟੇ ਬੱਚੇ ਜੋ ਆਪਣੀ ਦਾਦੀ ਜੀ ਦੇ ਨਾਲ ਠੰਡੇ ਬੁਰਜ ਵਿੱਚ ਬੈਠੇ ਨੇ, ਠੰਡੇ ਬੁਰਜ ਵਿੱਚ ਬੈਠੇ ਨੇ। ਸੁਣੋ ਜੀ, ਤੁਸੀਂ ਫਿਕਰ ਨਾ ਕਰੋ, ਜੇ ਵਾਹਿਗੁਰੂ ਨੇ ਚਾਹਿਆ ਤਾਂ ਸਭ ਕੁਝ ਠੀਕ ਹੋ ਜਾਵੇਗਾ।
ਬਸ ਹੁਣ ਮੈਥੋਂ ਉਹਨਾਂ ਛੋਟੇ ਛੋਟੇ ਬੱਚਿਆਂ ਦੀ ਤੜਪ ਨਹੀਂ ਵੇਖੀ ਜਾਂਦੀ, ਨਹੀਂ ਵੇਖੀ ਜਾਂਦੀ।
ਪਰ ਆਪਾਂ ਕਰ ਵੀ ਕੀ ਸਕਦੇ ਹਾਂ?
ਮੈਂ ਤੈਨੂੰ ਕਹਿ ਰਿਹਾ ਨਾ ਵੀ ਮੈਂ ਠੰਡੇ ਬੁਰਜ 'ਚ ਜਾ ਕੇ ਉਹਨਾਂ ਬੱਚਿਆਂ ਨੂੰ ਦੁੱਧ ਪਿਆ ਕੇ ਆਵਾਂਗਾ।
ਪਰ ਉਹ ਜੱਲਾਦ ਦੇ ਸਿਪਾਹੀ ਹਰ ਵਕਤ ਪਹਿਰੇ ਤੇ ਖੜੇ ਰਹਿੰਦੇ ਨੇ।
ਵੇਖੀ ਜਾਵੇਗੀ।
ਨਹੀਂ ਜੀ, ਉਹ ਜੱਲਾਦ ਨੇ, ਉਹ ਤੁਹਾਨੂੰ ਮਾਰ ਦੇਣਗੇ, ਮੈਨੂੰ ਮਾਰ ਦੇਣਗੇ, ਆਪਣਾ ਬੱਚਾ ਰੁਲ ਜਾਵੇਗਾ, ਆਪਣਾ ਪਰਿਵਾਰ ਉੱਜੜ ਜਾਵੇਗਾ।
ਭਾਗਵਾਨੇ, ਤੂੰ ਸੋਚ, ਉਹਨਾਂ ਛੋਟੇ ਛੋਟੇ ਬੱਚਿਆਂ ਤੇ ਕੀ ਬੀਤ ਰਹੀ ਹੋਵੇਗੀ।
ਪਰ ਆਪਾਂ ਉਹਨਾਂ ਲਈ ਕਰ ਵੀ ਕੀ ਸਕਦੇ ਹਾਂ?
ਭਾਗਵਾਨੇ, ਆਪਾਂ ਬਹੁਤ ਕਰਮਾਂ ਵਾਲੇ ਆ ਜੋ ਸਤਿਗੁਰ ਦੇ ਬੱਚਿਆਂ ਦੀ ਸੇਵਾ ਕਰਨ ਦਾ ਮੌਕਾ ਮਿਲ ਰਿਹਾ ਏ।
ਉਹ ਜੱਲਾਦ ਨੇ, ਉਹ ਆਪਣੇ ਬਾਰੇ ਨਹੀਂ ਸੋਚਣਗੇ, ਆਪਾਂ ਨੂੰ ਮਾਰ ਦੇਣਗੇ।
ਭਾਗਵਾਨੇ, ਤੂੰ ਵਾਹਿਗੁਰੂ ਤੇ ਭਰੋਸਾ ਰੱਖ, ਤੂੰ ਵਾਹਿਗੁਰੂ ਤੇ ਭਰੋਸਾ ਰੱਖ।
ਜੀ ਮੈਨੂੰ ਬਹੁਤ ਡਰ ਲੱਗ ਰਿਹਾ ਏ।
ਤੂੰ ਡਰ ਨਾ, ਵਾਹਿਗੁਰੂ ਆਪਣੇ ਨਾਲ ਹੈ, ਵਾਹਿਗੁਰੂ ਆਪਣੇ ਨਾਲ ਹੈ।
ਪਰ ਮੈਨੂੰ ਬਹੁਤ ਡਰ ਲੱਗ ਰਿਹਾ ਏ, ਉਹ ਜੱਲਾਦ ਨੇ, ਉਹ ਆਪਾਂ ਨੂੰ ਮਾਰ ਦੇਣਗੇ, ਆਪਾਂ ਨੂੰ ਮਾਰ ਦੇਣਗੇ।
ਮੈਂ ਤੈਨੂੰ ਕਹਿ ਰਿਹਾ ਨਾ ਵੀ ਮੈਂ ਰਾਤ ਨੂੰ ਜਾ ਕੇ ਉਹਨਾਂ ਨੂੰ ਦੁੱਧ ਪਿਆ ਕੇ ਆਵਾਂਗਾ। ਉਸ ਸਮੇਂ ਸਿਪਾਹੀ ਪਹਿਰੇ ਤੇ ਨਹੀਂ ਹੁੰਦੇ, ਉਹ ਸੋ ਰਹੇ ਹੁੰਦੇ ਨੇ।
ਪਰ ਉਹ ਜੱਲਾਦ ਨੇ, ਉਹ ਆਪਾਂ ਨੂੰ ਮਾਰ ਦੇਣਗੇ, ਮੈਨੂੰ ਬਹੁਤ ਡਰ ਲੱਗ ਰਿਹਾ ਹੈ, ਤੁਸੀਂ ਇੰਜ ਨਾ ਕਰੋ।
ਤੂੰ ਡਰ ਨਾ, ਵਾਹਿਗੁਰੂ ਆਪਣੇ ਨਾਲ ਹੈ, ਵਾਹਿਗੁਰੂ ਤੇ ਭਰੋਸਾ ਰੱਖ। ਚੱਲ ਮੈਨੂੰ ਦੁੱਧ ਦਾ ਗੜਬਾ ਫੜਾ।
ਮੋਤੀ ਚੱਲਿਆ ਜੀ, ਮੋਤੀ ਚੱਲਿਆ ਕੁੱਛੜ ਦੁੱਧ
ਮਹਿਲ ਨੂੰ ਮਹਿਲ ਨੂੰ, ਚੁਪਾ
ਹਾਂ ਕੁੱਛੜ ਦੁੱਧ ਛੁਪਾ, ਇਹੋ ਬੰਦੇ ਦੀ ਬੰਦਗੀ ਜੀ, ਇਹੋ ਬੰਦੇ ਦੀ ਬੰਦਗੀ ਜੀ, ਬੰਦਗੀ ਜੀ, ਬੰਦਗੀ ਜੀ, ਬੰਦਗੀ। ਉਹਨੇ ਦਿੱਤੇ ਬੋਲ ਪੁਗਾ।
ਧੰਨਵਾਦ।
ਧੰਨਵਾਦ।
ਇਹ ਸੀ ਨਾਟਕ ਬੰਦੇ ਦੀ ਬੰਦਗੀ।